ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਉਮੀਦ ਆ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ, ਤੰਦਰੁਸਤ ਹੋਵੋਗੇ। ਕਣਕ ਦੀ ਫਸਲ ਦੇ ਵਿੱਚ ਇਸ ਸਮੇਂ ਜਿਹੜਾ ਹੈਗਾ ਮੁੱਖ ਤੌਰ 'ਤੇ ਤਕਰੀਬਨ ਜਿਹੜੀਆਂ ਅਕਤੂਬਰ ਜਾਂ ਨਵੰਬਰ ਦੇ ਸ਼ੁਰੂ 'ਚ ਬੀਜੀਆਂ ਕਣਕਾਂ ਨੇ, ਉਹਨਾਂ ਦੇ ਵਿੱਚ ਕਿਸਾਨ ਵੀਰਾਂ ਨੇ ਜਿਹੜੀ ਖਾਦ ਵਗੈਰਾ ਜਾਂ ਸਪਰੇਆਂ ਵਗੈਰਾ ਉਹ ਪੂਰੀਆਂ ਕਰ ਲਈਆਂ। ਜਿਹੜੀ ਉਦੋਂ ਲੇਟ ਬੀਜੀ ਕਣਕ ਆ, ਉਹਦੇ ਵਿੱਚ ਆਖਰੀ ਯੂਰੀਆ ਦੀ ਕਿਸ਼ਤ ਜਾਂ ਨਦੀਨ ਨਾਸ਼ਕ ਜਿਹੜੇ ਆਪਾਂ ਸਪਰੇਅ ਕਰਨੇ ਆ, ਉਹਦੇ ਬਾਰੇ ਕਿਸਾਨ ਵੀਰਾਂ ਦੇ ਮੁੱਖ ਤੌਰ 'ਤੇ ਸਵਾਲ ਆ ਰਹੇ ਆ। ਇੱਕ ਸਵਾਲ ਜਿਹੜਾ ਕਿ ਕਈ ਕਿਸਾਨ ਵੀਰਾਂ ਵੱਲੋਂ ਆ ਰਿਹਾ ਹੈ, ਕਣਕ ਦੇ ਵਿੱਚ ਤਣੇ ਦੀ ਗੁਲਾਮੀ ਸੁੰਡੀ ਜਾਂ ਜਿਵੇਂ ਸ਼ੁਰੂਆਤ ਦੇ ਵਿੱਚ ਕਈ ਜਗ੍ਹਾ ਦੇ ਉੱਤੇ ਸੈਨਿਕ ਸੁੰਡੀ ਦਾ ਵੀ ਹਮਲਾ ਦੇਖਣ ਨੂੰ ਮਿਲਿਆ ਸੀ ਅਤੇ ਹੁਣ ਵੀ ਕਿਤੇ ਕਿਤੇ ਦੋਗੀ ਦੇ ਵਿੱਚ ਜਿਹੜੀ ਹੈਗੀ ਆ ਤੁਹਾਨੂੰ ਸੁੰਡੀ ਜਿਹੜੀ ਮਿਲ ਸਕਦੀ ਹੈ। ਮੁੱਢਾਂ ਦੇ ਵਿੱਚ, ਗੋਭ ਦੇ ਵਿੱਚ ਸੁੰਡੀ ਤੁਹਾਨੂੰ ਲੱਭ ਸਕਦੀ ਹੈ। ਖਾਸ ਤੌਰ 'ਤੇ ਜਿਹੜੇ ਖੇਤਾਂ ਦੇ ਵਿੱਚ ਅਤੇ ਜਿਹੜੇ ਸਪੋਟ 'ਤੇ, ਮਤਲਬ ਜਿਹੜੀ ਜਗ੍ਹਾ 'ਤੇ, ਜਿਹੜੀ ਦੌਗੀ ਦੇ ਵਿੱਚ ਪਹਿਲਾਂ ਹਮਲਾ ਤੁਹਾਨੂੰ ਨਜ਼ਰ ਆਇਆ ਸੀ, ਉੱਥੇ ਨਜ਼ਰ ਆ ਸਕਦਾ। ਬਾਕੀ ਜਿਹੜੀ ਕਣਕ ਦੀ ਕੰਡੀਸ਼ਨ ਬੜੀ ਵਧੀਆ, ਖਾਸ ਤੌਰ 'ਤੇ ਜਿੱਥੇ ਵੱਟਾਂ ਦੇ ਆਲੇ ਦੁਆਲੇ, ਖਾਲਾਂ ਦੇ ਆਲੇ ਦੁਆਲੇ, ਖੇਤ ਦੀ ਬਾਊਂਡਰੀ ਦੇ ਨਾਲ ਨਾਲ ਤੁਹਾਨੂੰ ਨਜ਼ਰ ਸੁੰਡੀ ਆ ਸਕਦੀ ਆ। ਇਹਦੇ ਬਾਰੇ ਕਿਸਾਨ ਵੀਰਾਂ ਨੇ ਜਿਹੜੀ ਹੈਗੀਆਂ ਵੀਡੀਓ ਕਲਿੱਪਸ ਵਗੈਰਾ ਵੀ ਭੇਜੀਆਂ ਸੀਗੀਆਂ, ਫੋਨ ਵੀ ਆ ਰਹੇ ਆ ਕਿ ਕੀ ਹੁਣ ਇਹ ਦੁਬਾਰਾ ਐਕਟੀਵੇਟ ਹੋ ਰਹੀ ਹੈ ਜਾਂ ਆਪਾਂ ਜਿਵੇਂ ਕਹਿੰਦੇ ਹੁੰਦੇ ਕਿ ਲੋ ਟੈਂਪਰੇਚਰ ਦੇ ਵਿੱਚ ਇਹਦੀ ਐਕਟੀਵਿਟੀ ਘੱਟ ਜਾਂਦੀ ਹੈ, ਕਿ ਹੁਣ ਇਹ ਹਮਲਾ ਵੱਧ ਤਾਂ ਨਹੀਂ ਜਾਏਗਾ। ਤਾਂ ਉਹਦੇ ਵਿੱਚ ਕਿਸਾਨ ਵੀਰੋ ਜਿਹੜੀ ਖਾਸ ਧਿਆਨ ਰੱਖਣ ਯੋਗ ਗੱਲ ਇਹ ਹੈ ਕਿ ਜਦੋਂ ਠੰਡ ਲੰਬਾ ਸਮਾਂ ਬਰਕਰਾਰ ਰਹਿੰਦੀ ਹੈ ਤਾਂ ਫਿਰ ਕਿਉਂਕਿ ਜਿਹੜਾ ਤਾਪਮਾਨ ਆ ਨਾ ਇਹਦੇ ਵਧਣ ਫੁੱਲਣ ਵਾਸਤੇ, ਮਤਲਬ ਪੀੜ੍ਹੀ ਦਰ ਪੀੜ੍ਹੀ ਜਿਵੇਂ ਪੈਦਾ ਹੁੰਦੀ ਹੁੰਦੀ ਹੈ, ਖਾਸ ਤੌਰ 'ਤੇ ਜੇ ਆਪਾਂ ਕਹਿ ਲਈਏ ਝੋਨੇ ਦੇ ਵਿੱਚ ਤਣੇ ਦੀ ਗੁਲਾਬੀ ਸੁੰਡੀ ਹੈ ਜਾਂ ਜਿਹੜੀ ਯੈਲੋ ਸਟੈਮ ਬੋਰਰ ਆ ਜਾਂਦਾ, Pink stem borer ਆ ਜਾਂਦਾ, ਵਾਈਟ ਸਟੈਮ ਬੋਰਰ ਆ ਜਾਂਦਾ। ਝੋਨੇ ਦੇ ਵਿੱਚ ਦੋ ਤਿੰਨ ਤਰ੍ਹਾਂ ਦੀਆਂ ਸਪੀਸੀਜ਼ ਨੇ। ਖਾਸ ਤੌਰ 'ਤੇ ਤਣੇ ਦੀ ਗੁਲਾਬੀ ਸੁੰਡੀ ਹੈ ਜਿਹੜੀ ਲੇਟ ਹਮਲਾ ਉਹਦਾ ਝੋਨੇ ਦੇ ਵਿੱਚ ਦੇਖਣ ਨੂੰ ਮਿਲਦਾ। ਜਿਹੜੀ ਕਣਕ ਅਕਤੂਬਰ 'ਚ ਸੀਗੀ, ਜਿੱਥੇ ਜਿੱਥੇ ਤੁਹਾਡੇ ਹਮਲਾ ਦੇਖਣ ਨੂੰ ਮਿਲਿਆ, ਕਿਉਂਕਿ ਸਾਰੀਆਂ ਕਣਕਾਂ ਦੇ ਵਿੱਚ ਹਮਲਾ ਨਹੀਂ ਹੈਗਾ ਅਤੇ ਜਿੱਥੇ ਹਮਲਾ ਹੈਗਾ ਉਹ ਆਏਂ ਨਹੀਂ ਕਿ ਇੱਕ ਤਰੀਕੇ 'ਚ ਬਿਜਾਈ ਦੇ ਵਿੱਚ, ਵੱਖ ਵੱਖ ਬਿਜਾਈ ਦੇ ਤਰੀਕੇ ਜਿੱਥੇ ਵੀ ਤੁਸੀਂ ਵਰਤੇ ਆ ਉੱਥੇ ਤੁਹਾਨੂੰ ਹਮਲਾ ਸੁੰਡੀ ਦਾ ਮਿਲ ਸਕਦਾ। ਉਹਦੇ ਵਿੱਚ ਵੱਖ ਵੱਖ ਕਾਰਨ ਬਣਦੇ ਆ, ਜਿਹਦੇ ਵਿੱਚ ਆਪਾਂ ਕਹਿ ਲਈਏ ਕਿ ਝੋਨੇ ਤੋਂ ਜਿਵੇਂ ਕਟਾਈ ਦੇ ਨਾਲ ਦੀ ਨਾਲ ਆਪਾਂ ਕਣਕ ਬੀਜਣੀ ਅਤੇ ਝੋਨੇ ਦੇ ਵਿੱਚ ਜਿੱਥੇ ਹਮਲਾ ਸੀਗਾ ਉੱਥੇ ਤੁਹਾਨੂੰ ਹਮਲਾ ਵੱਧ ਦੇਖਣ ਨੂੰ ਮਿਲ ਸਕਦਾ।
ਜਿੱਥੇ ਆਪਾਂ ਅਕਤੂਬਰ ਦੇ ਵਿੱਚ ਜਾਂ ਜੇ ਆਪਾਂ ਕਹਿ ਲਈਏ ਜਿਵੇਂ ਐਂਡ ਅਕਤੂਬਰ ਤੱਕ ਜਿੱਥੇ ਬਿਜਾਈ ਆਪਾਂ ਕੀਤੀ, ਉੱਥੇ ਹਮਲਾ ਖੇਤਾਂ ਦੇ ਵਿੱਚ ਵੱਧ ਦੇਖਣ ਨੂੰ ਮਿਲ ਸਕਦਾ, ਕਿਉਂਕਿ ਤਾਪਮਾਨ ਤੁਸੀਂ ਦੇਖੋ ਕਿ ਨਵੰਬਰ ਤਾਂ ਛੱਡ ਗਏ ਆਪਾਂ, ਦਸੰਬਰ ਵਿੱਚ ਵੀ ਜਿਹੜੀ ਹੈਗੀ ਹੈ ਪੂਰੀ ਠੰਡ ਸ਼ੁਰੂ ਨਹੀਂ ਹੋਈ ਸੀਗੀ। ਹੁਣ ਜਿਹੜੀ ਹੈਗੀ ਆ ਦਸੰਬਰ ਦੇ ਐਂਡ ਤੋਂ ਲੈ ਕੇ, ਕਿਉਂਕਿ ਜਿਵੇਂ ਮੀਂਹ ਪੈਂਦੇ ਆ ਨਾ, ਮੀਂਹ ਪੈਣ ਦੇ ਨਾਲ ਜਿਹੜੀ ਹੈਗੀ ਆ ਉਦੋਂ ਪਹਿਲਾਂ, ਮੀਂਹਾਂ ਤੋਂ ਪਹਿਲਾਂ ਟੈਂਪਰੇਚਰ ਜ਼ਰੂਰ ਡਾਊਨ ਆਇਆ ਸੀਗਾ, ਪਰ ਧੁੰਦ ਪੈਣੀ ਅਤੇ ਟੈਂਪਰੇਚਰ ਡਾਊਨ ਜਾਣਾ, ਮਤਲਬ ਕਿ ਇਹ ਕਈ ਵਾਰ ਕੀ ਹੁੰਦਾ ਕਿ ਸਵੇਰ ਸ਼ਾਮ ਬਹੁਤ ਠੰਡ, ਰਾਤ ਨੂੰ ਬਹੁਤ ਠੰਡ, ਪਰ ਦਿਨ ਦੇ ਸਮੇਂ ਜਦੋਂ ਧੁੱਪ ਲੱਗਦੀ, ਜਿਵੇਂ ਅੱਜ ਧੁੱਪ ਸੀਗੀ ਖਾਸ ਤੌਰ 'ਤੇ, ਜੇ ਆਪਾਂ 8 ਜਨਵਰੀ ਦੇ ਵਿੱਚ ਅੱਜ ਆਪਾਂ ਗੱਲ ਕਰ ਰਹੇ ਹਾਂ ਕਿ ਅੱਜ ਜਿਵੇਂ ਜਿਹੜਾ ਲੱਗਦਾ ਸੀਗਾ ਕਿ ਤਾਪਮਾਨ ਦਿਨ ਦੇ ਸਮੇਂ ਨਿਘਾਸ ਨਿੱਘ ਪੂਰਾ ਧੁੱਪ ਦੇ ਵਿੱਚ ਸੀਗਾ, ਤਾਂ ਜਦੋਂ ਧੁੱਪ ਲੱਗਦੀ ਹੈ ਤਾਂ ਉਸ ਮੌਸਮ ਦੇ ਵਿੱਚ ਜਿਹੜਾ ਹੈਗਾ ਥੋੜ੍ਹਾ ਜਿਹਾ ਇਹ ਐਕਟੀਵੇਟ ਤੁਹਾਨੂੰ ਨਜ਼ਰ ਆ ਸਕਦੀ। ਪਰ ਇਹਦਾ ਮਤਲਬ ਇਹ ਨਹੀਂ ਕਿ ਇਹ ਬਹੁਤ ਇਹਦਾ ਹਮਲਾ ਤੇਜ਼ੀ ਨਾਲ ਵਧੂਗਾ, ਕਿਉਂਕਿ ਤਾਪਮਾਨ ਜਦੋਂ 25 ਤੋਂ ਉੱਪਰ ਜਾਂਦਾ ਨਾ, 25, 28, 30, ਉਦੋਂ ਇਹ ਐਕਟੀਵੇਟ ਵੱਧ ਹੋ ਸਕਦੀ ਹੈ। ਜਿਵੇਂ ਜਿਵੇਂ ਟੈਂਪਰੇਚਰ ਲੋ ਰਹਿੰਦਾ ਅਤੇ ਲੰਬਾ ਸਮਾਂ ਰਹਿੰਦਾ, ਉਹਦੇ ਵਿੱਚ ਇਹਦੀ ਐਕਟੀਵਿਟੀ ਬਹੁਤ ਸਲੋਅ ਹੋ ਜਾਂਦੀ ਹੈ, ਜਾਂ ਇਹ ਬਿਲਕੁਲ ਹੀ ਸੁਸਤ ਹੋ ਜਾਂਦੀ, ਜਾਂ ਫਿਰ ਇਹ ਲੰਬਾ ਸਮਾਂ ਜਦੋਂ ਠੰਡ ਰਹਿੰਦੀ ਅਤੇ ਇਹਨੇ ਐਕਟੀਵੇਟ ਨਹੀਂ ਰਹਿਣਾ, ਕੁਛ ਜਿਹੜਾ ਹੈਗਾ ਟੁੱਕਣਾ ਨਹੀਂ ਹੈਗਾ ਗੋਭਾਂ ਨੂੰ, ਤਾਂ ਫਿਰ ਇਹ ਡੈਥ ਵੀ ਇਹਦੀ ਹੋ ਸਕਦੀ ਹੈ। ਸੋ ਇਹਦੇ ਵਿੱਚ ਘਬਰਾਉਣ ਦੀ ਕਿਸੇ ਕਿਸਮ ਦੀ ਜ਼ਰੂਰਤ ਨਹੀਂ, ਤੁਹਾਨੂੰ ਜ਼ਰੂਰ ਦੋਗੀ ਦੇ ਵਿੱਚ, ਦੋਗੀਆਂ ਦੇ ਵਿੱਚ ਨਜ਼ਰ ਆ ਸਕਦੀ ਹੈ। ਖਾਸ ਤੌਰ 'ਤੇ ਜਿਵੇਂ ਮੈਂ ਤੁਹਾਨੂੰ ਕਿਹਾ ਬਾਰਡਰ ਦੇ ਵਿੱਚ, ਖੇਤਾਂ ਦੇ ਆਲੇ ਦੁਆਲੇ, ਜਾਂ ਜਿੱਥੇ ਦੋਗੀ ਦੇ ਵਿੱਚ ਪਹਿਲਾਂ ਸੀਗਾ ਅਟੈਕ, ਉੱਥੋਂ ਕਣਕ ਨੇ ਫੋਟ ਲਈ ਹੈ, ਉੱਥੇ ਤੁਹਾਨੂੰ ਮੁੱਢ ਦੇ ਵਿੱਚ ਕਿਤੇ ਕਿਤੇ ਨਜ਼ਰ ਆ ਸਕਦੀ ਹੈ। ਤਾਂ ਓਨੇ ਕੁ ਬੂਟਿਆਂ ਦੇ ਵਿੱਚ ਤੁਹਾਨੂੰ ਦਿਸ ਸਕਦਾ ਜਿਹੜਾ ਸੁੰਡੀ ਦਾ ਲਾਰਵਾ ਹੈਗਾ। ਘਬਰਾਉਣ ਦੀ ਜ਼ਰੂਰਤ ਨਹੀਂ ਹੈਗੀ। ਜੇ ਆਪਾਂ ਬਹੁਤ ਜ਼ਿਆਦਾ ਪੈਨਿਕ ਹੋਵਾਂਗੇ ਨਾ, ਕਿਉਂਕਿ ਮੌਸਮ ਇਹਦੇ ਫੇਵਰ 'ਚ ਨਹੀਂ ਹੈਗਾ, ਬੇਸ਼ੱਕ ਤੁਹਾਨੂੰ ਨਜ਼ਰ ਆ ਸਕਦੀ ਹੈ। ਕਈ ਕਿਸਾਨ ਵੀਰਾਂ ਨੇ ਮੈਨੂੰ ਦੱਸਿਆ ਕਿ ਕਈ ਸਾਡੇ ਜਿਹੜੇ ਹੈਗੇ ਆਂਢੀ ਗੁਆਂਢੀ ਜਾਂ ਹੋਰ ਕਿਸਾਨ ਵੀਰ ਆ ਜਿਹੜੇ ਕਾਟਾ ਵਗੈਰਾ ਦੀ ਵਰਤੋਂ ਵੀ ਕਰ ਰਹੇ ਆ। ਹਾਲਾਂਕਿ ਸਿਫਾਰਸ਼ ਹੈ ਜਿਹੜੀ ਉਹ ਆਪਾਂ ਫਿਪਰੋਨਿਲ ਦੀ ਜਿਹੜੀ PAU Ludhiana ਵੱਲੋਂ ਆ, ਜਿਵੇਂ ਪਹਿਲੇ ਪਾਣੀ ਤੋਂ ਪਹਿਲਾਂ ਆਪਾਂ ਸਲਾਬੀ ਮਿੱਟੀ ਦੇ ਵਿੱਚ ਲਾ ਕੇ ਜਾਂ ਜਦੋਂ ਵੀ ਪਾਣੀ ਲਾਉਣਾ ਉਦੋਂ ਪਹਿਲਾਂ ਛਿੱਟਾ ਦੇ ਸਕਦੇ ਹਾਂ ਫਿਪਰੋਨਿਲ ਦਾ, ਜਾਂ ਕਲੋਰੋਪੈਰੀਫੋਸ ਗਿੱਲੀ ਮਿੱਟੀ 'ਚ ਲਾ ਕੇ ਉਹਦਾ ਛਿੱਟਾ ਦੇ ਸਕਦੇ ਹਾਂ 1 ਲੀਟਰ 20% ਦਾ, ਜਾਂ ਆਪਾਂ ਸਪਰੇਅ ਕਰ ਸਕਦੇ ਬਦਲਵੇਂ ਰੂਪ ਦੇ ਵਿੱਚ। ਜੇ ਆਪਾਂ ਹੁਣ ਸਟਰੋਂਗ ਕੀਟਨਾਸ਼ਕ ਵਰਤਾਂਗੇ ਨਾ ਅਤੇ ਵਾਰ-ਵਾਰ ਵਰਤੀ ਜਾਵਾਂਗੇ, ਜੇ ਇੰਨੇ ਲੋ ਟੈਂਪਰੇਚਰ 'ਚ ਆਪਾਂ ਕਹਿੰਦੇ ਕਿ ਮਤਲਬ ਇਹ ਐਕਟੀਵੇਟ ਹੋ ਰਹੀ, ਅਤੇ ਜੇ ਤਾਪਮਾਨ ਫਰਜ਼ ਕਰ ਲਓ ਜਦੋਂ ਅੱਗੇ ਜਾ ਕੇ ਅੱਪ ਹੁੰਦਾ, ਤਾਂ ਫਿਰ ਤਾਂ ਇਹਦਾ ਹਮਲਾ, ਹਾਂ, ਰਜਿਸਟੈਂਸ ਵੀ ਆਊਗੀ ਇਹ 'ਚ ਅਤੇ ਹਮਲਾ ਵੀ ਵੱਧ ਹੋਊਗਾ। ਸੋ ਬੇਨਤੀ ਹੈ ਕਿ ਜਿਹੜਾ ਮਤਲਬ ਸਾਰੇ ਖੇਤ ਦੀ ਜਗ੍ਹਾ 'ਤੇ ਜੇ ਤੁਹਾਨੂੰ ਲੱਗਦਾ, ਜੇ ਤੁਹਾਨੂੰ ਜਿਹੜੀ ਤਸੱਲੀ ਨਹੀਂ ਹੁੰਦੀ ਕਿ ਆਪਾਂ ਜਿਹੜੀ ਹੈਗੀ ਕੋਈ ਨਾ ਕੋਈ ਕੀਟਨਾਸ਼ਕ ਵਰਤਣੀ, ਤੁਸੀਂ ਉਨੀ ਦੌਕੀ ਦੇ ਵਿੱਚ, ਉਨੇ ਏਰੀਏ ਦੇ ਵਿੱਚ ਨੈਪਸੈਕ ਪੰਪ ਹੱਥ ਵਾਲੇ ਜਾਂ ਬੈਟਰੀ ਵਾਲੇ ਪੰਪ ਨਾਲ ਗੋਲ ਨੋਜ਼ਲ ਦੇ ਨਾਲ ਕੋਰਾਜਨ ਕਲੋਰੈਂਟਰਾਨਿਲੀਪਰੋਲ 50 ml ਪ੍ਰਤੀ ਏਕੜ ਦੇ ਹਿਸਾਬ ਨਾਲ, 80 ਤੋਂ 100 ਲੀਟਰ ਪਾਣੀ ਮਗਰ ਮਤਲਬ 50 ml ਵਰਤ ਲੈਣੀ ਹੈ, ਤੁਹਾਡਾ ਜਿੰਨਾ ਪਾਣੀ ਲੱਗਦਾ। ਜੇ 50 ਲੀਟਰ ਲੱਗਦਾ ਤਾਂ 20 ਤੋਂ 25 ml ਤੁਸੀਂ ਵਰਤ ਸਕਦੇ ਹੋ। ਜਾਂ ਫਿਰ ਕੁਆਈਨਲ ਫੋਸ ਜਿਹੜੀ ਹੈਗੀ ਏਕਾਲੈਕਸ, ਉਹਦੀ ਵਰਤੋਂ ਤੁਸੀਂ ਕਰ ਸਕਦੇ ਆ, ਉਹ ਤੁਸੀਂ ਕਰ ਲਓ 700-800 ml ਪ੍ਰਤੀ ਏਕੜ ਦੇ ਹਿਸਾਬ ਨਾਲ, ਬਹੁਤ ਚੰਗੇ ਰਿਜ਼ਲਟ ਉਹਦੇ ਨਾਲ ਮਿਲ ਜਾਂਦੇ। ਜੇ ਘੱਟ ਡੋਜ਼ ਵਰਤੋਗੇ ਤਾਂ ਓਨੇ ਨਤੀਜੇ ਓਨੀ ਦੌਗੀ ਦੇ ਵਿੱਚ ਤੁਹਾਨੂੰ ਮਿਲਣਗੇ। ਸਪਰੇਅ ਆਪਾਂ ਕਰਨੀ ਕਿ ਉਹਦੇ ਵਿੱਚ ਜਿਵੇਂ ਗੋਭ ਦੇ ਵਿੱਚ ਨਾ ਥੱਲੇ ਤੱਕ ਦਵਾਈ ਜਾਵੇ, ਕੋਸ਼ਿਸ਼ ਕਰੋ ਸ਼ਾਮ ਦੇ ਵੇਲੇ ਆਪਾਂ ਸਪਰੇਅ ਕਰ ਦਈਏ, ਕਿਉਂ ਜੇ ਮਾੜਾ ਮੋਟਾ ਕਿਤੇ ਕੋਈ ਆਰਮੀ ਵਰਮ ਵੀ ਪਿਆ ਨਾ, ਮਤਲਬ ਪੈਸਿਵ ਸਟੇਜ ਦੇ ਵਿੱਚ, ਉਹਦਾ ਵੀ ਕੰਟਰੋਲ ਤੁਹਾਨੂੰ ਮਿਲ ਜੂਗਾ। ਪਰ ਬੇਵਜ੍ਹਾ ਆਪਾਂ ਜਿਹੜਾ ਬਹੁਤ ਜ਼ਿਆਦਾ ਜਿਹੜੇ ਹੈ ਨਾ, ਮਤਲਬ ਸਾਰੇ ਖੇਤ 'ਚ ਆਪਾਂ ਇਨਸੈਕਟੀਸਾਈਡ ਵਰਤੀਏ ਜਾਂ ਵਾਰ-ਵਾਰ ਵਰਤੀਏ ਤਾਂ ਬਹੁਤ ਮੁਸ਼ਕਿਲ ਹੋ ਜੂ। ਜਿੱਥੇ ਪਾਣੀ ਲੱਗਣ ਵਾਲਾ ਉਹਨੂੰ ਪਾਣੀ ਲਾਓ, ਇਹਦੇ ਨਾਲ ਵੀ ਕੰਟਰੋਲ ਹੁੰਦਾ। ਜਿਵੇਂ ਆਪਾਂ ਦਿਨ ਦੇ ਸਮੇਂ ਹੁਣ ਲਾਈਟ ਆਉਂਦੀ, ਦਿਨ ਦੇ ਸਮੇਂ ਤੁਸੀਂ ਪਾਣੀ ਲਾ ਸਕਦੇ ਆ। ਜਿਵੇਂ ਹੁਣ ਅਗਲੇ ਜਿਹੜਾ ਹੈ ਸ਼ਨੀਵਾਰ ਤੱਕ, ਮਤਲਬ 2-4 ਦਿਨਾਂ ਦੇ ਤੱਕ ਥੋੜ੍ਹੇ ਬਹੁਤੇ ਮੀਂਹ ਦੀ ਵੀ ਆਸ, ਜੇ ਮੀਂਹ ਪੈ ਕੇ ਟੈਂਪਰੇਚਰ ਹੋਰ ਡਿਪ ਕਰਦਾ ਅਤੇ ਲੰਬਾ ਸਮਾਂ ਡਿਪ ਰਹਿੰਦਾ, ਇਹ ਬਿਲਕੁਲ ਡੀਐਕਟੀਵੇਟ ਹੋ ਜੂ, ਕਿਉਂਕਿ ਮੌਸਮ ਹੁਣ ਤਾਂ ਹਜੇ ਜਿਹੜੀ ਪਿਛਲੇ 2 ਹਫ਼ਤਿਆਂ ਤੋਂ ਮੰਨ ਕੇ ਚੱਲੋ ਤੁਸੀਂ ਜਿਹੜੀ ਪੂਰੀ ਠੰਡ ਪੈਣ ਲੱਗੀ ਹੈ, ਸੋ ਘਬਰਾਉਣ ਦੀ ਜ਼ਰੂਰਤ ਨਹੀਂ ਹੈਗੀ। ਇੱਕ ਬੇਨਤੀ ਮੈਂ ਵਾਰ-ਵਾਰ ਕਰਦਾ ਹੁੰਦਾ, ਯੂਰੀਆ ਨੂੰ ਆਪਾਂ ਥੋੜ੍ਹਾ ਜਿਹਾ ਹੱਥ ਖਿੱਚ ਕੇ ਰੱਖੀਏ, ਯੂਰੀਆ ਜ਼ਰੂਰਤ ਤੋਂ ਜ਼ਿਆਦਾ ਨਾ ਪਾਓ। ਬਹੁਤ ਬਹੁਤ ਉਹ ਇਹ ਜ਼ਿਆਦਾ ਪਾਵਾਂਗੇ ਨਾ ਯੂਰੀਆ, ਅੱਗੇ ਜਾ ਕੇ ਆਪਾਂ ਨੂੰ ਜਿਹੜਾ ਖਰਾਬ ਕਰੂ, ਲੰਬੇ ਸਮੇਂ ਦੇ ਵਿੱਚ ਮੁਸ਼ਕਿਲ ਆਪਣੇ ਵਾਸਤੇ ਕ੍ਰੀਏਟ ਹੋ ਸਕਦੀ ਹੈ। ਯੂਰੀਆ 4-4 5-5 ਗੱਟਿਆਂ ਤਾਈਂ ਕਿਸਾਨ ਵੀਰ ਪਹੁੰਚ ਚੁੱਕੇ ਆ। ਯੂਰੀਆ ਜ਼ਰੂਰਤ ਅਨੁਸਾਰ ਪਾਓ, 2-3 ਗੱਟਿਆਂ ਤਾਈਂ। ਸਪਰੇਆਂ ਤੱਤਾਂ ਵਾਲੀਆਂ ਜ਼ਰੂਰ ਕਰੋ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ।